ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਕੀ ਨਾਂ ਜੀ ਆਪਣਾ ਜੀ?
ਮੈਂ ਜੁਝਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਮੀਤ ਪ੍ਰਧਾਨ ਜੀ।
ਤੇ ਅੱਜ ਆਪਾਂ ਜਿਹੜਾ ਪੁਤਲਾ ਫੂਕਣ ਲੱਗਿਆ, ਕੀ ਕਾਰਨ ਹੈ ਜੀ ਇਹਦੇ?
ਇਹ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਤੇ ਕੇਐਮਐਮ ਦੋਨਾਂ ਫੋਰਮਾਂ ਦੀ ਅੱਜ ਕਾਲ ਸੀ। ਆਲ ਇੰਡੀਆ ਜਿਹੜਾ ਆਪਣਾ ਖਨੌਰੀ ਤੇ ਸ਼ੰਭੂ ਮੋਰਚਾ ਚੱਲ ਰਿਹਾ, ਤਕਰੀਬਨ ਗਿਆਰਾਂ ਮਹੀਨੇ ਪਲੱਸ ਹੋ ਗਏ। ਡੱਲੇਵਾਲ ਸਾਹਿਬ ਨੂੰ ਅੱਜ ਛਿਆਲੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸਰਕਾਰ ਨੂੰ ਜਗਾਉਣ ਵਾਸਤੇ ਇਹ ਮਤਲਬ ਨਿੱਤ ਕੋਈ ਨਾ ਕੋਈ ਜਿਹੜਾ ਪ੍ਰੋਟੈਸਟ ਆਉਂਦੀ ਹੈ ਉੱਥੋਂ ਉਹ ਕਰੀਦਾ ਹੈ ਜੀ। ਉਸ ਸੰਬੰਧ ਵਿੱਚ ਅੱਜ ਇਹਦਾ ਪੁਤਲਾ ਫੂਕਣਾ ਹੈ ਮੋਦੀ ਸਰਕਾਰ ਦਾ।
ਤੇ ਕਿੰਨੇ ਜਥਿਆਂ ਕਿੰਨੇ ਜਥੇਬੰਦੀਆਂ ਵੱਲੋਂ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਅੱਜ ਦਾ ਜੀ?
ਇਹ ਗੈਰ ਰਾਜਨੀਤਿਕ ਮੋਰਚਾ ਹੈਗਾ ਜੀ, ਉਹਦੇ ਦਾ ਕੇਐਮਐਮ ਦੋਨਾਂ ਫੋਰਮਾਂ ਦਾ ਹੈਗਾ ਜੀ, ਆਲ ਇੰਡੀਆ ਦਾ।
ਠੀਕ ਹੈ।
ਆਲ ਇੰਡੀਆ 'ਚ ਹੈਗਾ ਜੀ, ਆਲ ਇੰਡੀਆ 'ਚ ਹੈਗਾ ਆ। ਕੇਂਦਰ ਸਰਕਾਰ ਮਤਲਬ ਇਕੱਲਾ ਸ਼ਹਿਰਾਂ 'ਚ ਨਹੀਂ ਆ, ਪਿੰਡਾਂ 'ਚ ਵੀ ਹੈਗਾ ਆ। ਆਪਣੇ ਆਪਣੇ ਪਿੰਡ 'ਚ ਵੀ ਕੋਈ ਟਾਈਮਿੰਗ ਨਹੀਂ ਹੈਗੀ, ਕਿਸੇ ਵੀ ਟਾਈਮ ਆਪਣੇ ਪਿੰਡਾਂ 'ਚ ਵੀ ਅੱਜ ਦਾ ਰੱਖਿਆ ਹੋਇਆ। ਕਿਸਾਨਾਂ ਨੂੰ ਅਪੀਲ ਇਹੀ ਹੈ ਕਿ ਅਸੀਂ ਉੱਠੋਗੇ ਘਰਾਂ ਤੇ ਜਾਗੋਗੇ ਤਾਂ ਸਾਡੇ ਮਸਲੇ ਹੱਲ ਹੋਣੇ ਆ। ਘਰਾਂ 'ਚ ਰਜਾਈਆਂ 'ਚ ਬਹਿ ਕੇ ਤਾਂ ਹੋਣਾ ਨਹੀਂ। ਇਕੱਲੇ ਡੱਲੇਵਾਲ ਸਾਹਿਬ ਦਾ ਮੁੱਦਾ ਨਹੀਂ ਹੈਗਾ ਕਿ ਛਿਆਲੀ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਅੰਨ ਦਾਣਾ ਨਹੀਂ ਜਾ ਕੇ ਦੇਖਿਆ। ਸਾਡੇ ਸਾਰਿਆਂ ਵਾਸਤੇ ਬੈਠੇ ਆ ਉਹ, ਜਾਂ ਜਿਹੜੇ ਕਿਸਾਨ ਗਿਆਰਾਂ ਮਹੀਨਿਆਂ ਤੋਂ ਉੱਥੇ ਬੈਠੇ ਆ, ਉਹਨਾਂ ਦਾ ਇਕੱਲਿਆਂ ਦਾ ਮੁੱਦਾ ਨਹੀਂ ਹੈਗਾ। ਇਹ ਸਾਰੇ ਅਸੀਂ ਘਰਾਂ ਤੋਂ ਉੱਠੋਗੇ ਤਾਂ ਸਾਡੇ ਮਸਲੇ ਹੱਲ ਹੋਣੇ ਆ ਜੀ।
ਜਿਹੜੀ ਕੋਰਟ ਆ ਵੀਰ ਜੀ, ਕੋਰਟ ਨੇ ਕਹਿੰਦਾ ਹੁਕਮ ਜਾਰੀ ਕੀਤੇ ਆ ਪੰਜਾਬ ਸਰਕਾਰ ਨੂੰ ਵੀ ਜਿਹੜਾ ਅ, ਅੰਦੋਲਨ ਹੈ ਇਹਨੂੰ ਜਿੱਦਾਂ ਮਰਜ਼ੀ ਕਰਕੇ ਇਹਨੂੰ ਕਹਿੰਦਾ ਉਠਾ ਲਓ ਇਹਨਾਂ ਨੂੰ, ਜਥੇਬੰਦੀਆਂ ਨੂੰ। ਪਰ ਉਹਨਾਂ ਦਾ ਇੱਕ ਇਹ ਵੀ ਕਹਿਣਾ ਹੈ ਕੁਝ ਜਥੇਬੰਦੀਆਂ ਦਾ ਵੀ ਸਾਨੂੰ ਕਹਿਣ ਦੀ ਬਜਾਏ ਪੰਜਾਬ ਸਰਕਾਰ ਨੂੰ ਕਹਿਣ ਦੀ ਬਜਾਏ ਮੋਦੀ ਸਰਕਾਰ ਨੂੰ ਨਹੀਂ ਕੋਰਟ ਕਹਿ ਸਕਦੀ?
ਬਿਲਕੁਲ ਜੀ, ਇਹ ਤਾਂ ਸੈਂਟਰ ਨਾਲ ਰਿਲੇਟਡ ਹੈਗਾ ਨਾ। ਸੈਂਟਰ ਦਾ ਮਤਲਬ ਅਦਾਲਤਾਂ ਵੀ ਹੁਣ ਪਤਾ ਹੀ ਹੈ ਕਿੱਦਾਂ ਚੱਲ ਰਹੀਆਂ ਅੱਜ ਕੱਲ੍ਹ। ਅਦਾਲਤ ਦਾ ਤਾਂ ਮਤਲਬ ਹੀ ਨਹੀਂ ਹੈ ਕਹਿਣ ਦਾ। ਅਦਾਲਤ ਨੂੰ ਤਾਂ ਇਹ ਪੁੱਛਣਾ ਚਾਹੀਦਾ ਸੀ ਸੈਂਟਰ ਨੂੰ, ਜਿਹੜੇ ਤੁਸੀਂ ਵਾਅਦੇ ਕੀਤੇ ਸੀ ਕਿ ਨਵਾਂ ਤਾਂ ਨਹੀਂ ਮੰਗਿਆ। ਪਹਿਲਾਂ ਤੇਰਾਂ ਮਹੀਨੇ ਉੱਥੇ ਰਹੇ ਆ, ਸੱਤ ਸੌ ਕਿਸਾਨ ਸ਼ਹੀਦ ਹੋਇਆ ਸੀ। ਜਿਹੜੇ ਵਾਅਦੇ ਕੀਤੇ ਸੀ, ਅਸੀਂ ਤਾਂ ਉਹੀ ਕਹਿ ਰਹੇ ਆ ਨਾ। ਮਤਲਬ ਕੋਰਟ ਨੂੰ ਅਮ, ਸਰਕਾਰ ਨੂੰ ਪੁੱਛਣਾ ਚਾਹੀਦਾ ਸੀ। ਸਰਕਾਰ ਨੂੰ ਪੁੱਛਣ ਦੀ ਬਜਾਏ ਉਲਟ ਦੂਜੇ ਪਾਸੇ ਨੂੰ ਚੋਰ ਮੋਰੀਆਂ ਜੋ ਚੱਲਦਾ ਹੈ ਅੱਜ ਕੱਲ੍ਹ, ਪਤਾ ਹੀ ਹੈ ਸਭ ਨੂੰ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਤੇ ਕਿਹੜੀ ਜਥੇਬੰਦੀ ਨਾਲ ਆਪਾਂ ਜੁੜੇ ਹੋਏ ਆ ਜੀ?
ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਲੇਬਰ ਯੂਨੀਅਨ ਦਾ ਮੌਜੂਦਾ ਪ੍ਰਧਾਨ, ਸੂਬਾ ਪ੍ਰਧਾਨ।
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਇਹਦੇ ਬਾਰੇ ਕੀ ਕੀ ਤੁਹਾਡੇ ਵਿਚਾਰ ਆ, ਕੀ ਕਹਿਣਾ ਚਾਹੁੰਦੇ ਆ?
ਇਹ ਜਿਹੜੀਆਂ ਸਾਡੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਹੈ, ਜਿਵੇਂ ਕਿ ਮੋਦੀ ਸਰਕਾਰ ਹੋਈ, ਮੋਦੀ ਸਰਕਾਰ ਐਡੀ ਜ਼ਾਲਮ ਸ- ਸਰਕਾਰ ਹੈ। ਇਹ ਕਿਸਾਨ ਮਜ਼ਦੂਰ ਦੀ ਮਤਲਬ ਮਹਾ ਜਿਹੜੀ ਮਹਾ ਅਪਰਾਧ ਕਰ ਰਹੀ ਹੈ। ਮੋਦੀ ਸਾਹਿਬ ਸਾਡੇ ਨਾਲ ਬਹੁਤ ਬੜਾ ਜ਼ੁਲਮ ਕਰ ਰਹੇ ਆ। ਪਹਿਲਾਂ ਚਾਰ ਕੋਡ ਜਿਹੜੇ ਲਾਏ ਇਹਨਾਂ ਨੇ, ਉਹ ਕਿਸਾਨ ਮਜ਼ਦੂਰ ਦਾ ਐਡਾ ਬੜਾ ਗਲ ਘੁੱਟਿਆ ਇਹਨਾਂ ਨੇ, ਐਡਾ ਕਹਿਰ ਕਰਿਆ।
ਹੁਣ ਲੇਬਰ ਕੋਡ ਲਾਤੇ, ਉਹਦੇ ਵਿੱਚ ਸਾਡੇ ਜਿਹੜੇ ਕਿਰਤੀ ਕਾਮੇ ਆ, ਮਜ਼ਦੂਰ ਆ ਜਿਹੜੇ, ਉਹਨਾਂ ਦਾ ਗਲ ਘੁੱਟਿਆ ਹੋਇਆ। ਸੋ ਅਸੀਂ ਤਾਂ ਹਰ ਇੱਕ ਜਥੇਬੰਦੀ ਨੂੰ ਇਹੀ ਕਹਿੰਦੇ ਆ ਵੀ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਮਹਾਯੁੱਧ ਕਰੋ, ਮਹਾ ਸੰਘਰਸ਼ ਕਰੋ, ਮਹਾ ਯੋਧੇ ਬਣੋ ਇਹਨਾਂ ਸਰਕਾਰਾਂ ਦੇ, ਤੇ ਜਿਹੜੇ ਜਿੱਦੇ ਵੀ ਜਿੰਨੇ ਵੀ ਇਹ ਜ਼ੁਲਮ ਕਰਦੇ ਆ, ਇਹਨਾਂ ਦਾ ਜ਼ੁਲਮ ਦਾ ਬਦਲਾ ਅਸੀਂ ਤਾਂ ਲੈ ਸਕਦੇ ਆ ਜੇ ਅਸੀਂ ਇੱਕ ਹੋਵਾਂਗੇ ਅਤੇ ਇੱਕ ਇਹਨੂੰ
ਤਾਂ ਸਾਡੇ ਨਾਲ ਇੱਥੇ ਕਿਸਾਨ ਯੂਨੀਅਨ ਦੇ ਆਗੂ ਇੱਥੇ ਜੁੜੇ ਨੇ। ਪ੍ਰਧਾਨ ਜੀ, ਕੀ ਨਾਂ ਜੀ ਆਪਣਾ?
ਮੈਂ ਮਾਸਟਰ ਸੁਰਿੰਦਰਪਾਲ ਸਿੰਘ, ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਡਿਸਟ੍ਰਿਕਟ ਸਪੋਕਸਮੈਨ।
ਪੂਰਾ ਸਾਥ ਦੇਵਾਂਗੇ। ਸੋ ਮੈਂ ਤਾਂ ਸਾਰੇ ਜਥੇਬੰਦੀਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਰਲ ਕੇ ਇਕੱਠੇ ਹੋ ਕੇ ਇਹ ਜ਼ਾਲਮ ਸਰਕਾਰ ਦਾ ਵਿਰੋਧ ਕਰੀਏ ਅਤੇ ਆਪਣੇ ਹੱਕ, ਆਪਣੇ ਜਿਹੜੀਆਂ ਸਾਡੀਆਂ
ਇਹ ਕੀ ਕਹਿਣਾ ਲੱਗਦਾ ਅੱਜ ਜਿਹੜਾ ਤੁਸੀਂ ਅੱਜ ਇਹ ਪ੍ਰੋਟੈਸਟ ਕਰ ਰਹੇ ਹੋ, ਕਰ ਰਹੇ ਹੋ, ਕੀ ਕਹਿਣਾ?
ਇਸ ਦੇ ਬਾਰੇ ਚ ਇਹੀ ਆ, ਇਹ ਸਾਡੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਆ।
ਉਹ ਮੰਗ। ਖਾਲਸਾ।
ਕਿਸਾਨ ਮਜ਼ਦੂਰ ਏਕਤਾ! ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ! ਮੋਦੀ ਸਰਕਾਰ, ਮੋਦੀ ਗੋਇਆ, ਮੋਦੀ ਗੋਇਆ, ਮੋਦੀ ਗੋਇਆ, ਮੋਦੀ ਗੋਇਆ, ਮੋਦੀ ਗੋਇਆ!
ਇਹ ਕੀ ਹੋਇਆ? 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 ਮੋਦੀ ਮਰ ਗਿਆ।
ਹਾਏ ਹਾਏ।